ਇੱਕ ਵਾਰੀ ਇਦਾਂ ਹੀ ਸਾਰੇ ਨੇ ਤੁਰੇ ਅੱਗੇ ਨੂੰ ਸੇਧ ਲੈ ਕੇ ਜੀ।
ਜੀ ਵਿਆਹਾਂ ਦਾ ਸੀਜ਼ਨ ਚੱਲਦਾ, ਕੋਈ ਹਲਵਾਈ ਮਿਲਿਆ ਨਹੀਂ, ਫਿਰ ਸਾਰੇ ਘਰ ਦੇ ਹਲਵਾਈ ਲਾ ਗਏ। ਟੈਂਟ ਆ ਗਿਆ। ਇਹ ਘਰੇ ਥੋੜੋ ਲੈ ਕੇ ਜਾਣ ਨੂੰ ਆ ਯਾਰ ਪ੍ਰੋਗਰਾਮ ਭਾਬੀ ਤੁਸੀਂ ਹੈਂ। ਚੱਲ ਪਿਆ ਚੱਲ ਪਿਆ ਚੱਲ ਪਿਆ ਪ੍ਰੋਗਰਾਮ। ਇਹ ਤਾਂ ਰੁੱਛ ਗਈਆਂ।
ਨੱਚ ਲਿਓ ਤੁਸੀਂ, ਨੱਚ ਲਿਓ।
ਉਹ ਰੁੱਛਣਾ ਨਹੀਂ, ਉਹ ਰੁੱਛਣਾ ਨਹੀਂ, ਰੁੱਛਣਾ ਨਹੀਂ।
ਨੱਚ ਲਾਂਗੇ, ਨੱਚ।
ਹਾਂ ਨੱਚ ਲਿਓ।
ਸਾਨੂੰ ਕਿਤੇ ਨੱਚਣਾ ਨਹੀਂ ਆਉਂਦਾ ਸੀ ਹੁਣ।
ਲਿਆਓ ਸਾਨੂੰ ਵੀ ਸ਼ਗਨ ਦੇ ਦਿਓ ਹੁਣ। ਪਹਿਲਾਂ ਬਾਬੇ ਨੂੰ ਤਾਂ ਪੁੱਛ ਲਓ, ਇਹਦਾ ਹੋ ਗਿਆ? ਬਾਬਾ ਵਿਆਹ ਹੋ ਗਿਆ? ਕਿੰਨੇ ਜਵਾਕ ਆ?
50।
50।
ਭੈਣ ਟੀਮਾਂ ਹੀ ਬਣਾਤੀਆਂ ਤਿੰਨ।
ਰੱਖ ਲੋ ਕਰਾਂ ਸਮਾਨ। ਹੈਂ, ਗਾਜਰਾਂ ਗੋਭੀ ਵੀ ਲੈ ਲਈ।
ਉਹੀ ਤਾਂ ਮੈਂ ਤੈਨੂੰ ਕਹਿਣਾ ਮੋਟੀ।
ਆਲੂ ਦੇਖ ਲਾ।
ਦੇਖ ਲਾ ਫਿਰ ਬਾਅਦ ਚੋਂ। ਦੇਖ ਲਓ ਦੇਖ ਲਓ, ਚੈੱਕ ਕਰ ਲਓ ਸਾਰਾ ਕੁਝ। ਫੇਰ ਕੱਲ ਨੂੰ ਕਹੋ ਇੱਕ ਮੰਡੀ 'ਚ ਸਾਰੇ ਆਏ ਆ, ਮੰਡੀ 'ਚ ਬਾਹਲੀ ਸਾਰੇ ਆ ਗਏ ਨਾ ਮੰਡੀ 'ਚ ਆਪਾਂ। ਹਜੇ ਮਾਮਾ ਮੰਡੀ ਤਾਂ ਲੱਗਣੀ ਆ। ਠੀਕ ਆ। ਹਾਂ
ਇੱਕ ਤਾਂ ਉੱਠਦੇ ਇੰਨੇ ਸਾਝ ਰਹੇ ਨਾ ਵੀ ਮੰਡੀ ਖੁੱਲਣ ਨਹੀਂ ਦਿੰਦੇ।
ਸਹੀ ਗੱਲ ਆ। ਡੀਜੇ ਵਾਲਾ ਤਾਂ ਆ ਗਿਆ।
ਮੇਰਾ ਨਾ ਬਾਹਲਾ ਲੇਟ ਚੱਲਦਾ ਡੀਜੇ ਵਾਲਿਆਂ ਨੂੰ ਪਹਿਲਾਂ ਕੀ ਫਿਰਦਾ ਆ, ਸਬਜ਼ੀਆਂ ਹੁਣ ਲੈ ਕੇ ਆਉਂਦੇ ਡੀਜੇ ਤਾਂ।
ਕਹਿ ਉਹਨੂੰ ਥਾਂ ਦੱਸ ਦਿਓ ਕਿੱਥੇ
ਜਗ੍ਹਾ ਦੱਸੋ ਉਹਨੂੰ ਵੀ ਕਿੱਥੇ ਲਾਉਣਾ ਸੈੱਟ ਕਰਕੇ। ਆ ਜਾ, ਉਹਨੂੰ ਹੱਥ ਮਾਰ ਜਾ।
ਆ ਜਾ ਆ ਜਾ, ਉਹ ਗਾਹ ਲਵਾਉਣੇ ਆਪਾਂ, ਆ ਜਾ ਭੱਜਾ। ਜਗ੍ਹਾ ਦਾ ਆਪਾਂ ਦੇਖੀਏ ਜਾ ਕੇ। ਮਮਾ ਇੰਨਾ ਟਾਈਮ ਤੁਸੀਂ ਬਾਹਲੀ ਲੇਟ ਆ।
ਲੇਟ ਬਾਹਲੇ ਆਪਾਂ।
ਚਲੋ ਜੀ ਫਿੰਗਰਾਂ, ਇੱਧਰ ਫਿੰਗਰਾਂ ਬਣੀ ਜਾਂਦੀਆਂ, ਇੱਧਰ ਬਣੀ ਜਾਂਦੇ ਆ ਪਕੌੜੇ ਗੋਭੀ ਵਾਲੇ। ਕੱਚੇ ਕਰ ਕਰ ਧਰੀ ਜਾਂਦੇ ਆ। ਚਲੋ ਜੀ, ਨਹੀਂ ਸੌਖੀ ਤਕਨੀਕ ਆ ਗਈ ਨਹੀਂ ਕਿੱਥੇ ਪਹਿਲਾਂ ਕਰਦਾ ਨਾ ਤਾਂ ਸੱਚ ਹੀ ਨਹੀਂ ਬਣਦਾ ਸੀ। ਲਓ ਜੀ ਟੈਂਟ ਆ ਗਿਆ, ਟੈਂਟ ਲੱਗੀ ਜਾਂਦਾ। ਚੱਲ ਭਾਬੀ ਤੂੰ ਕਰਾਂ ਨੀ ਚੱਕ ਕੇ ਡੋਲੂ ਲਫਾਫਾ ਆਇਆ ਯਾਰ। ਹੋਰ ਫਿਰ ਐਵੇਂ ਸਿੱਤਾ ਜੀ। ਵਿਆਹਾਂ ਦਾ ਸੀਜ਼ਨ ਚੱਲਦਾ, ਕੋਈ ਹਲਵਾਈ ਮਿਲਿਆ ਨਹੀਂ, ਫਿਰ ਸਾਰੇ ਘਰ ਦੇ ਹਲਵਾਈ ਲਾ ਗਏ ਕੱਲ ਦੇ ਪ੍ਰੋਗਰਾਮ ਲਈ। ਬਾਬੇ ਹੋਣੀ ਖਾ ਕੇ ਕਹਿੰਦੇ ਅੱਧਾ ਅੱਧਾ ਕਿੱਲੋ। ਹੁਣ ਕਰਦੇ ਆ ਗੁਲਾਬ ਜਾਮਣਾ ਦੇ ਚਾਹ ਨਾ ਅੱਖਾਂ ਲਾਲ। ਵਾਹ ਜੀ ਵਾਹ।
ਆਪਾਂ ਰੱਖਿਆ।
ਹਾਂ ਫੁੱਲਾਂ ਵਾਲਾ ਖੜੇ ਫੁੱਲਾਂ ਦੀ ਬਹਾਰ।
ਪੂਰਾ ਮਾਲ ਖੜਿਆ।
ਦੋ ਗੀਤ ਇਧਰੋਂ ਢਿੱਡੂ ਹੁਣੀ ਕਰੀ ਜਾਂਦੇ ਆ ਪਕੌੜੇ ਗਰਮ।
ਸਹੁਰਿਆਂ ਨੂੰ ਜਾਣਾ।
ਸਹੁਰਿਆਂ ਨੂੰ ਜਾਣਾ ਮੈਂ ਤਾਂ ਹੀ ਤਾਂ ਤਿਆਰ ਹੋਇਆ।
ਬਣ ਜਾਂਦਾ।
ਹਾਂ ਸਭ ਕੁਝ ਬਣਦਾ ਇਹਦਾ।
ਚਲੋ ਜੀ।
ਤੇਰਾ ਕੰਮ ਯਾਰ ਸਿਰਾ ਯਾਰ ਹਨਾ।
ਬਾਬੂ ਲਿਆ ਕਮਾ ਕੇ ਕਰਾਂ।
ਓਏ ਇਹ ਮੈਂ ਮੋਟਰ ਹੈ ਤੇ ਲਾ ਸਕਦਾ।
ਹਾਂ ਹਾਂ। ਲਓ ਜੀ, ਚਾਚੀਆਂ, ਤਾਈਆਂ, ਭਰਜਾਈਆਂ, ਭੈਣਾਂ ਸਾਰੀਆਂ ਪਹੁੰਚੀਆਂ ਹੋਈਆਂ ਨੇ ਤੇ ਅੱਜ ਲੱਗਣਗੀਆਂ ਰੌਣਕਾਂ, ਬੰਨਾਂਗੇ ਸ਼ਰੀਂਹ। ਜੁੜੇ ਰਹੋ ਪੂਰੇ ਬਲੌਗ ਦੇ ਨਾਲ, ਪੂਰਾ ਇੰਜੋਏ ਕਰਨਾ ਅੱਜ ਸਾਰਿਆਂ ਨੇ, ਦੇਖਿਓ।
ਇੱਕ ਵਾਰੀ ਇਦਾਂ ਹੀ ਸਾਰੇ ਨੇ ਤੁਰੇ ਅੱਗੇ ਨੂੰ ਸੇਹ ਲੈ ਗਈ। ਠੀਕ ਹੈ ਜੀ, ਆ ਜਾਓ ਬਾਹਰ ਹੁਣ।
ਲੈ ਲਈ ਉਹਦੇ ਆਤੀ। ਨਹੀਂ, ਆ ਬਾਹਰ ਹੀ ਬੰਨੇ ਆ।
ਅੰਦਰ।
ਇੱਧਰ ਉਹ
ਓਏ ਉਹ ਤੂੰ ਬੰਨਿਆ।
ਨਹੀਂ ਤਿਲਕਦੇ, ਨਹੀਂ ਤਿਲਕਦੇ, ਹੱਥ ਲਗਾ ਲਓ।
ਚੱਕ ਬੰਨਿਆ ਉਹਨਾਂ ਦੇ ਫਿਰ ਮੈਂ। ਇਹ ਤਾਂ ਆਊ ਕਮੈਂਟ ਓਏ।
ਬੰਦ ਬੰਦ ਕੋਈ ਨਾ।
ਠੀਕ ਆ, ਬਣਾਤੀ ਗੱਲ। ਢਿੱਲੇ ਤਾਂ ਨਹੀਂ ਹੁੰਦੇ ਉਹ ਗੋਲ ਗੰਢ ਜੀ?
ਨਹੀਂ ਨਹੀਂ,
ਬਾਅਦ ਚ ਕਰ ਦਾਂਗੇ ਆਪਾਂ।
ਬੰਦ ਆ ਕੋਈ ਨਾ ਨਾ ਬੰਨੋ ਬੰਨੋ। ਬਸ ਠੀਕ ਆ, ਬਸ ਇੱਥੇ ਕ ਬੰਦ ਬਾਹਲੇ, ਬਸ ਠੀਕ ਆ ਇੰਨੇ ਕੁ।
ਠੀਕ ਆ, ਆਓ ਨੀਚੇ ਜੀ।
ਇਧਰੋਂ ਲੈ ਕੇ ਜਾਣਾ। ਸਤਿ ਸ੍ਰੀ ਅਕਾਲ ਜੀ। ਓਏ ਹੁੱਡੀ ਕੀ ਸ਼ਰਮ ਲਾਈ ਆ ਸਾਰੇ ਟੱਬਰ ਦੀ, ਪਹਿਲਾਂ ਡੈਡੀ ਹੁਣ ਤੂੰ, ਬਸ ਕਰੋ ਹੁਣ। ਹੈਂ,
ਭੁੱਖ ਲੱਗੀ ਪਈ ਹੈ ਜ਼ਿਆਦਾ।
ਭਰਾ ਦੋ, ਭਰਾ ਦੋ ਕਰਾਂ। ਆਹੋ, ਗਰਮੋ ਗਰਮ ਹੋ ਜਾਂਦਾ ਨਾਲ ਦੀ ਨਾਲ ਕੰਮ। ਘਰੇ ਚੱਲ ਪਿਆ ਪ੍ਰੋਗਰਾਮ ਮੈਨੂੰ ਲੱਗਦਾ ਢੋਣ ਲੱਗ ਗਏ ਹਨਾ, ਫੇਰ ਹੀ ਮੁੱਕਣਾ ਪਕੌੜੇ। ਇਹ ਘਰੇ ਥੋੜੋ ਲੈ ਕੇ ਜਾਣ ਨੂੰ ਆ ਯਾਰ ਪ੍ਰੋਗਰਾਮ। ਭਾਬੀ ਤੁਸੀਂ ਹੈਂ, ਚੱਲ ਪਿਆ, ਚੱਲ ਪਿਆ, ਚੱਲ ਪਿਆ ਪ੍ਰੋਗਰਾਮ। ਬਹੁਤ ਪਏ ਆ, ਲੈ ਜਾਓ ਘਰੇ।
ਜਦੋਂ ਨੱਚ ਲੈਣ ਤੇ ਫੇਰ ਤਾਂ ਆਇਆ ਨਹੀਂ।
ਚਾਚੀ ਥੋੜੇ ਖਾਣੇ ਆ ਪਕੌੜੇ, ਵਿਆਹ ਚ ਆਊਂ ਵੀ ਹੁਣ ਹਫ਼ਤਾ ਹੋ ਗਿਆ ਦੇਖ ਕੇ। ਲੱਡੂ ਤਾਂ ਲੇਟ ਕਰੀ ਫਿਰਦੇ ਹੋ ਯਾਰ ਤੁਸੀਂ ਭਾਬੀ।
ਹੋਰ ਲੈ।
ਚੱਲ ਦਾਦਾ ਮੁੰਡੇ ਦਾ ਗੇੜਾ ਦੇ। ਕੋਈ ਨਹੀਂ, ਕੋਈ ਨਹੀਂ, ਮਿਹਨਤ ਦੇਖੀ। ਉਹ ਹੋਰ ਰਿਸ਼ਤੇਦਾਰ ਆ ਗਏ ਉਹਦੇ, ਉਹ ਰਿਸ਼ਤੇਦਾਰ ਆ ਗਏ ਹੋਰ। ਆ ਜਾਓ, ਆ ਜਾਓ, ਆ ਜਾਓ ਬਈ। ਨਹੀਂ, ਕੈਮਰੇ ਲੱਗੇ ਬਈ ਸਾਡੇ।
ਸ਼ਾਮ ਤੱਕ ਬਹੁਤ ਆਉਣਗੇ ਰਸ਼।
ਮੈਨੂੰ ਲੱਗਦਾ ਉਦੋਂ ਬਾਅਦ ਇਧਰੋਂ ਇਕੱਠ ਹੋ ਗਿਆ। ਖੋਲੋ ਢੋਲਕੀਆਂ, ਢੋਲਕੀਆਂ ਖੋਲੋ ਸਾਰੇ ਬਈ। ਜਿਹੜਾ ਵੱਧ ਉੱਚੀ ਵਜਾਊ ਉਹਨੂੰ ਮਾਰਨੇ ਵੱਧ। ਚਲੋ ਵੀ ਦੋ ਗੇੜਾ ਬਾਬੀ। ਉਹ ਰੱਜਿਆ ਨਹੀਂ ਹਜੇ, ਹਜੇ ਰੱਜਿਆ ਨਹੀਂ, ਚਾਚੀ ਬਣਾਉਂਦੀ ਆ। ਚਲੋ ਵੀ ਚਲੋ, ਪ੍ਰੋਗਰਾਮ ਸ਼ੁਰੂ ਹੋ ਗਿਆ। ਮੁੰਡੇ ਦੀਆਂ ਦਾਦੀਆਂ, ਵੱਡੀ ਦਾਦੀ ਤਾਂ ਨੱਚਦੀ ਨਹੀਂ, ਬਾਹਾਂ ਚਾੜੀ ਜਾਂਦੇ ਜਿਵੇਂ ਲੀੜੇ ਧੋਣੇ ਹੁੰਦੇ ਆ ਇੱਥੇ। ਚੱਲ ਵੀ ਦਾਦੀ ਮੁੰਡੇ ਦੀ ਨੱਚੋ ਕਰਾਂ। ਉਦੋਂ ਬਾਅਦ ਕੱਟ ਤਾਂ ਇਹਨਾਂ ਨੇ ਕਰ ਲਿਆ। ਚਲੋ ਬਈ, ਫੋਟੋ ਕਰਨੀ ਆ, ਤੂੰ ਬੋਲੇਗਾ ਨੱਚੋ ਤਾਂ ਸਹੀ। ਬਰਰੀ ਉਹ ਉੱਚੀ ਸ਼ੌਕ ਦਾ। ਉਹ ਮੁੰਡੇ ਦਾ ਨਾਨਾ ਵੀ ਉਹ ਖੜਾ ਗੇਟਾਂ 'ਚ। ਆ ਜਾਓ ਜੀ, ਆ ਜਾਓ, ਆ ਜਾਓ, ਗੇੜਾ ਦੋ। ਹਾਂ, ਖੜਕਾਓ ਖਿੱਚ ਕੇ ਜੇ। ਹਾਂ, ਹੁਣ ਬਣੀ ਆ ਗੱਲ। ਆ ਵਾਹ ਜੀ ਵਾਹ। ਨਾ ਮੁੰਡੇ ਦਾ ਡੈਡੀ। ਹਾਂ ਹਾਂ, ਆ ਵਾਹ ਜੀ ਵਾਹ। ਚਾ ਨਾਨੇ ਨੂੰ। ਉਹ ਕੋਈ ਨਾ, ਪਹਿਲਾਂ ਪਹਿਲਾਂ ਬੋਲੀਆਂ ਪਾ ਲਓ, ਸਾਰਿਆਂ ਨੂੰ ਦਵਾਂਗੇ। ਪਹਿਲਾਂ ਗਿੱਧਾ ਪਾ ਲਓ।
ਕੰਮ ਕਰਦੇ ਆਹੋ। ਗਿੱਧਾ ਤਸੀ ਪਾਉਂਦੀਆਂ ਵੇਲਾ ਵਾਰੇ ਨਾਨਾ ਗਿੱਧਾ ਕਰ ਭੈਣੇ ਅਸੀਂ ਕੰਮ ਤੇ ਤੜਕੇ ਕਰਦੇ
ਗਾਉਣ ਵਾਲੇ ਦਾ ਮੂੰਹ ਓ ਬੱਲੇ ਸੁਭਾਸ਼ ਜੀ, ਆ ਜਾਓ ਮੁੰਡੇ ਦੇ ਦਾਦਾ ਜੀ। ਓ ਸੁਭਾਸ਼ ਨੂੰ ਤਾਂ ਲੈ ਕੇ ਆਓ ਯਾਰ। ਓ ਜੀਵਾ ਕਾਟੋ, ਉਹ ਪਹਿਲਾਂ ਨੱਚ ਲੈਣ ਦੋ ਵੀ, ਬਾਅਦ ਚੋਂ ਪੈਸੇ ਦਿੰਨੇ ਆ।
ਗਿੱਧਾ ਤਾਂ ਉਹ ਪਾਉਂਦੀਆਂ ਫੜਦੀਆਂ ਜੀ ਇਹ ਹੈਗੀਆਂ।
ਚਲੋ ਵੀ,
ਨੱਚ ਲੈ, ਨੱਚ ਲੈ, ਲਾਈ ਚਲਾ ਨੱਚ।
ਇਹ ਤਾਂ ਰੁੱਛ ਗਈਆਂ।
ਨੱਚ ਲੈ ਤੁਸੀਂ, ਨੱਚ ਲਿਓ ਭੈਣਾ।
ਉਹ ਰੁੱਛਣਾ ਨਹੀਂ, ਉਹ ਰੁੱਛਣਾ ਨਹੀਂ, ਰੁੱਛਣਾ ਨਹੀਂ।
ਨੱਚ ਲਿਓ ਤੁਸੀਂ, ਨੱਚੋ।
ਹਾਂ ਨੱਚ ਲਿਓ।
ਸਾਨੂੰ ਕਿਤੇ ਨੱਚਣਾ ਨਹੀਂ ਆਉਂਦਾ ਸੀ। ਉਹਨੂੰ ਨਾ ਬੋਲੋ, ਉਹਨੂੰ ਨਾ ਬੋਲੋ। ਭੈਣਾ ਬੋਲੀਆਂ ਤਸੀਂ ਪਾਉਂਦੀਆਂ, ਪੈਸੇ ਜੋ ਫੜਦੀਆਂ ਅਸੀਂ ਪਾਉਂਦੀਆਂ।
ਚਲੋ ਖਿੱਚ ਕੇ ਜੇ ਪਾਓ, ਹੁਣ ਤਾਂ ਰੌਣਕ ਲੱਗੀ ਆ।
ਕੋਈ ਨਾ ਬਾਬਾ ਵਿੱਚ ਸਾਰਾ ਤੂੰ ਪਕੜਤੀ ਬੋਲੀ।
ਉਹ ਕੋਈ ਨਾ, ਤੁਹਾਨੂੰ ਵੱਧ ਦੇ ਦਾਂਗੇ।
ਗਿੱਧਾ ਤਸੀਂ ਪਾਉਂਦੀਆਂ, ਉਹ ਫੜੀਆਂ ਤਾਂ ਉਹ ਉੱਥੇ ਖੜੀ ਆ।
ਇਹ ਤਾਂ ਵੀ ਚੱਲ ਪਈ ਹੁਣ। ਚਲੋ ਬਈ, ਉਹ ਢੋਲ ਖੜਕਾਓ ਮਾੜਾ ਜਿਹਾ। ਉਹ ਨਵੀਆਂ, ਚਲੋ ਚਲੋ ਜੀਬੋ। ਛੱਡਿਆਂ ਦਾ ਰਾਸਣ, ਰਾਸਣ ਛੱਡਿਆਂ ਦਾ ਆ। ਦੂਰੀ ਸ਼ਿਫਟ ਵਾਲੇ ਆ ਗਏ। ਆ ਲੈ। ਆ ਇਹ ਵੀ ਇਹ ਤੇਰੀ ਸ਼ਿਫਟ ਆ, ਪਹਿਲਾਂ ਛੱਡ ਹੀ ਰਾਸਣ। ਓ ਜੀਵਾ ਚੱਲ ਹੁਣ, ਚਲੋ ਵੀ ਨੱਚੋ, ਚਲੋ।
ਮੈਨੂੰ ਵੀ ਦੇ ਦੇ ਉਹਦੇ ਟੁੱਟੇ ਹੋਏ ਥੋੜੇ ਟੁੱਟੇ।
ਉਹ ਬਾਇਆ ਤੂੰ ਸਾਡੇ ਕੋਲੇ ਹੈ ਨਹੀਂਗੇ।
10 ਰੁਪਏ ਵੱਧ ਲੈਣੇ ਜਿਹੜੇ ਤੜਾਉਂਦੇ ਆ ਪੈਸੇ। 100 ਪਿੱਛੇ 110।
ਬਾਤ ਵਾਲੇ ਇੰਦਰਜੀਤ ਤੋਂ ਲੈਣੀ ਮੇਰੀ ਤਾਂ
ਹਲਾ ਕੋਟੋ ਕੋਟੋ, ਨਾਲੇ ਚਾਹ ਪੀ ਲੋ, ਨਾਲੇ ਬੋਲੀ ਲਾ ਦੋ ਇੱਕ ਇੱਕ।
ਨਹੀਂ ਸਕੋ ਪਹਿਲਾਂ ਆ ਜਾਓ।
ਲੈ ਵੀ ਹੁਣ ਪੈਣਾ ਰੌਲਾ ਅਸਲੀ। ਹਾਂ, ਹੁਣ ਪੈਣਾ ਰੌਲਾ ਤਾਂ ਅਸਲੀ। ਵਧਾਈਆਂ ਦੇ ਦੋ ਬਈ, ਦੋ ਵਧਾਈਆਂ। ਉਹਨੂੰ ਨਚਾਈ ਗਏ, ਅੱਧਾ ਘੰਟਾ ਹੋ ਗਿਆ ਉਹਨਾਂ ਨੂੰ। ਉਹ ਬੱਸ ਕਰੋ ਹੁਣ ਇੱਧਰ। ਆਏ ਹਾਏ ਆਏ ਹਾਏ, ਮਿਲਿਆ ਨੀ ਉਹ ਜ਼ਿੰਮੇਵਾਰੀ ਵੱਡੀ ਸੀ ਦਾਦੀ। ਲੈ ਵੀ ਇੱਧਰ ਸ਼ੋਕ ਕਾ ਟੱਬਰ ਬੈਠਾ ਸਾਰਾ ਸਵੇਰ ਦਾ।
ਖਾਲੀ ਪਲੇਟ ਆ ਸਾਡੀ, ਖਾਲੀ ਪਲੇਟ ਆ।
ਤੀਜੀ ਪਲੇਟ ਆ ਖਾਲੀ ਕਰਤੀ। ਬਾਬਾ ਬਾਲਕ ਨਾਥ ਦੀ ਧਰਮਸ਼ਾਲਾ ਇੱਥੇ ਹੁਣ ਬੰਨਾਂਗੇ ਆਪਾਂ। ਇਹ ਸ਼ਰੀਂ ਸੱਚ। ਤੂੰ ਨਰਵੈਰ ਸਿੰਘ ਬੂਟ ਨਾ ਲਾਈ, ਆ ਗਏ ਅਸੀਂ 1 ਮਿੰਟ 'ਚ। ਹਾਂ, ਕਿੱਧਰ ਹੁੰਦੇ ਆ ਯਾਰ?
ਪੁੱਛੀ ਆਂਟੀ ਨੂੰ ਪਤਾ ਨਹੀਂ। ਆਂਟੀ ਕਿੱਧਰ ਹੀ ਸਾਈਡ ਬੰਨੇ ਜਾਣਗੇ? ਹੈਂ ਆਂਟੀ, ਕਿੱਥੇ ਬੰਨ੍ਹਦੇ ਹੁੰਦੇ ਆ? ਇਸ ਬਾਹਰ ਆਪਣੇ ਤਾਂ ਸੋਟਾ ਵਾਲਾ, ਆਪਣੇ ਸੋਟੇ ਆ ਰੱਸੀ
ਹੈਗਾ ਕਿੱਲ ਜਿਹਾ ਲੱਗਿਆ ਆ ਰੇ, ਇੱਕ ਤਾਂ ਆ ਹੈਗਾ। ਰੱਸੀ ਵਧਾਉਣੀ ਪੈਣੀ ਆ। ਹਾਂ, ਆਏ ਬੰਦ ਹੋ ਆਏ, ਕੋਈ ਨਾ ਖਿੱਚ ਪੈ ਜੂ, ਖਿੱਚ ਪੈ ਕੇ ਜਮਾ ਇਹਦਾ ਟਾਈਟ ਕਰ ਦੇਣਾ ਤਾਂ ਨੂੰ।
ਹੈਂ ਖਿੱਚ ਪਾਵਾਂਗੇ।
ले आ रही
ਲਿਆਓ ਸਾਨੂੰ ਵੀ ਸ਼ਗਨ ਦੇ ਦਿਓ ਹੁਣ,
ਚਾਹੀਦਾ ਰੁਪਈਆ ਕਿ ਧੇਲੀ
ਜਿਹੜਾ ਕੋ ਮਰਜ਼ੀ ਖੁਸ਼ੀ ਨਾ ਹੋਵੇ।
ਤੁਝੇ ਆਵੇਂ ਇਹਨਾਂ ਨੂੰ ਲੱਡੂ ਤਾਂ ਦੇ ਪਾ
ਚਲੋ
ਬਾਹਰ ਲੈ ਭੈਣਾ, ਮੇਰਾ ਪਾਸਪੋਰਟ ਹੀ ਨਹੀਂ
ਕੇ ਲੈ ਗਏ ਸੀ।
ਚਲੋ ਵੀ ਚੱਲੀਏ।
ਬਣਿਆ ਜੇ ਬਾਹਰਲੇ ਬਿਨਾਂ ਮੈਂ ਬਣਾਉਣਾ ਹੀ ਨਹੀਂ।
है।
ਕਹਿੰਦਾ ਤੇਰਾ ਬਾਹਰਲੇ ਬਣੂਗਾ, ਮੈਂ ਮੇਰਾ ਪਾਸਪੋਰਟ ਹੀ ਨਹੀਂ ਬਣਿਆ।
ਹਾਂ ਬਾਬਾ, ਬਾਬਾ ਹੱਥ ਦੇਖਦੇ ਯਾਰ ਮੈਂ ਤਾਂ।
ਇਹਦਾ ਦੱਸ ਕੀ ਆ? ਲੈ ਇਹਦਾ ਦੱਸ ਦੇ, ਇਹਦਾ ਦੱਸ
ए कर्मा वाला
ਇਹਨਾਂ ਕੋ।
ਬਾਬਾ ਮੁੰਡੇ ਦੋ ਹੋਏ ਆ ਇਹਦੇ, ਤੂੰ ਇੱਕ ਹੀ ਕਹੀ ਜਾਂਦਾ ਵਾ।
आ वे
ਹਾਂ ਉਹ
ਸਹੀ ਗੱਲ ਆ
मजाक कर गया,
ਤਾਂ ਮੈਂ ਪੁੱਛਣਾ ਨਹੀਂ, ਤੂੰ ਮੈਂ ਵੀ ਪਹਿਲਾਂ ਬੋਲਤਾ।
ਐਵੇਂ। ਓਏ ਮੈਂ ਕਿਤੇ ਪੁੱਛ ਲਿਆ ਤੂੰ, ਇਹਦੇ ਦੋ ਮੁੰਡੇ ਹੋਏ ਆ।
ਕਿੰਨੇ ਆ ਦੱਸ, ਕਿੰਨੇ ਆ?
वे मजाक कर गया दी किस्मत सही घर वाली
ਮੈਂ ਮੁੰਡਿਆਂ ਦੀ ਗੱਲ ਕਰਦਾ,
ਹਾਂ, ਇਹਦੇ ਕਿੰਨੇ
तूने सुन ली।
ਮੁੰਡਾ ਜੋੜੇ
ਕਿੰਨੇ ਵਿਆਹ ਇਹਦੇ?
सुनदा नहीं, सुनदा
ਹੋਏ ਕਿਤੇ
ਵਿਆਹ ਕਿੰਨੇ ਆ ਇਹਦੇ?
नहीं है। पांच है,
ਵਿਆਹ ਕਿੰਨੇ ਹੈ?
ਪਿਆ
पांच
ਪੰਜ ਵਿਆਹ ਹੋਏ ਫੇਰ ਤਾਂ।
करा ले।
ਦੁਕਾਨਾਂ ਦਾ ਮਾਮਾ ਦਾ ਦੋ ਆ ਇਹਨਾਂ ਦੇ, ਵਿਆਹ ਪੰਜ ਕਰਾਈ ਜਾਂਦਾ ਤੂੰ।
वे मजाक कर गया ये घर वाली बहुत कुत्ते की तेल लगा के
ਐਵੇਂ ਨਾ ਲੜਾ ਦੀ, ਅਜੇ ਪੈਸੇ ਭਾਲਦਾ ਲੈ। ਕਹਿੰਦਾ ਸਰੀਰ ਅੱਜ ਬੰਨੇ ਹੁਣ ਕਿਤੇ ਕੰਮ ਹੋ ਜੇ।
सुन ले, घर वाली बहुत
ਉਹ ਆ ਬਾਬਾ ਕਹੀ ਜਾਂਦਾ ਚਾਰ ਨੋਹਾਂ ਹੋਰ ਆਉਣੀਆਂ ਏ ਤੁਹਾਡੇ, ਕਹਿੰਦਾ ਪੰਜ ਵਿਆਹ ਵੱਲ।
ਬਾਬਾ ਤੂੰ ਕਿੱਥੋਂ ਆਇਆ?
हाँ ਅਸੀਂ राजस्थान।
ਕਿੱਥੋਂ ਆਇਆ? ਹਾਂ
ये मत्थे में घरवाली नच रही है।
ਓਏ ਆ ਓਏ,
ਹੈ, ਮੇਰਾ ਤਾਂ ਵਿਆਹ ਹੀ ਨਹੀਂ ਹੋਇਆ ਅਜੇ।
घरवाली में तेरे मत्थे में नाच रही घरवाली। घरवाली बहुत कुत्ते के तेल लगा के इसको
ਮੇਰਾ ਵਿਆਹ ਕਦੋਂ ਹੋਊ ਉਹ ਦੱਸ।
ਵਿਆਹ ਹੀ ਨਹੀਂ ਹੋਇਆ ਇਹਦਾ।
ਮੇਰਾ ਵਿਆਹ ਤਾਂ ਦੱਸ ਕਦੋਂ ਹੋਊ।
नहीं आएगी तेरे मत्थे च।
ਹੈਲੋ, ਮੇਰਾ ਵਿਆਹ ਤਾਂ ਦੱਸ।
मैं कर्मा वाला है।
ਹੈ ਹੈ
यदि उम्र यदि घरवाली के उम्र बराबर जाऊगी।
ਆਹ ਦੇਖ ਲੈ,
ਮੇਰੇ ਕਰਮਾਂ 'ਚ ਕੀ ਆ?
बेटा है ते कर्मा च नच रहा है।
ਬੇਟਾ ਅਈ ਤਾਂ ਓਏ ਸਾਡੇ ਤਾਂ ਬੇਟੀ ਹੋਈ ਆ, ਕੁੜੀ ਹੋਈ ਆ ਸਾਡੇ ਤਾਂ, ਬੇਟਾ ਨਹੀਂ ਲੈਣਾ ਅਸੀਂ।
हाँ 7.25 किलो दा। हाँ अमला ना बेटा भी आऊगा। सरदा गंजा 7.25 किलो दा।
ਨਹੀਂ
ਇਹਦੇ ਕਿੰਨੇ ਜਵਾਕ ਆਏ ਦੱਸ?
हाँ
ਇਹਦੇ ਜਵਾਕ
ਇਹਦਾ ਹੋਊ।
हाँ ਇਹਦਾ ਵਿਆਹ ਕਰਾਓ, ਇਹਦਾ ਵੀ
ਇਹਦਾ ਵਿਆਹ ਹੋਊ।
ਪਹਿਲਾਂ ਬਾਬੇ ਨੂੰ ਤਾਂ ਪੁੱਛ ਲਓ, ਇਹਦਾ ਹੋ ਗਿਆ?
ਵਿਆਹ ਕਰਾਓ। हाँ हाँ 50।
ਬਾਬਾ ਵਿਆਹ ਹੋ ਗਿਆ? ਕਿੰਨੇ ਜਵਾਕ ਆ? 50।
हाँ
ਭੈਣ ਟੀਮਾਂ ਹੀ ਬਣਾਤੀਆਂ ਤਿੰਨ।
ए मजाक करे।
ਆਇਆ ਆਇਆ ਆਇਆ, ਲੇਟ ਹੋ ਗਿਆ ਤੂੰ। ਹੈਂ, ਦੁਕਾਨ ਤਾਂ ਦਾ ਬਹਾਨਾ ਹੀ ਆ, ਲੈ ਕੇ ਤਾਂ ਲਿਫਾਫਾ ਆਇਆ ਨਾਲ ਤੂੰ। ਇਹਨੂੰ ਪਕੌੜੇ ਖਵਾ ਦੋ ਯਾਰ ਮੁੰਡੇ ਨੂੰ।
ਪਕੌੜੇ ਖਾ ਲਾ ਯਾਰ ਅੰਦਰ।
ਮੈਂ ਰੋਟੀ ਖਾ ਕੇ ਹੁਣੀ ਦੇ ਖਾ ਲੈਣ ਦੇ, ਰੋਟੀ ਹੁਣੀ ਖਾ ਕੇ ਆਇਆ।
ਕਿਉਂ ਆਈ ਦਾਦੀ ਆਈ ਸੀ ਨਾ।
ਹਾਂ, ਬੀਬੀ ਆਈ ਸੀ ਮੇਰੀ।
ਬਸ ਠੀਕ ਹੋ।
ਉਹਨੂੰ ਹੀ ਭੇਜਿਆ ਬੀਬੀ ਨੇ ਵੀ ਜਾ ਹੁਣ ਸਮਾਨ ਬਾਅਦ ਚ ਆਉਣਾ, ਟੈਂਟ ਇਕੱਠਾ ਹੋਣ ਵਾਲਾ ਹੋਣਾ। ਅੰਡਾ ਤੁਸੀਂ ਤਾਂ ਆਪ ਪੁੱਛਾਂ ਦਿੰਦੇ ਹੋ, ਉਹ ਇਹ ਵੀ ਪੁੱਛਾਂ ਹੀ ਦਿੰਦੇ ਆ। ਇਹ ਹੁਣ ਦਿਖਾਲ, ਇਹਦਾ ਹੱਥ ਦੇਖ,
देखा
ਆਪ ਤੂੰ ਦੇਖ, ਮੈਂ ਤਾਂ ਕਦੇ
ये
ਇਹ ਵੀ ਪੁੱਛਾਂ ਦਿੰਦੇ ਆ ਯਾਰ। ਹੁਣ ਇਹ ਤੈਨੂੰ ਪੈਰੋਂ ਕੱਢਣਾ ਚਾਹੁੰਦਾ, ਤੂੰ ਇਹਨੂੰ ਕੱਢਣਾ ਚਾਹੁੰਦਾ।
हाँ
ਗੱਲ ਇੱਕ ਗੱਲ ਹੀ ਆ। ਇਹ ਕਹਿੰਦਾ ਹੁਣ ਦੇਖਦੇ ਆ ਤਾਂਤਰਿਕ ਦੋ ਇਕੱਠੇ ਹੋ ਗਿਆ, ਪਿਓਰ ਬਾਹਮਣ ਆ, ਤੇਰਾ ਮੈਨੂੰ ਪਤਾ ਨਹੀਂ
ये तो मजनू है।
ਮਜਨੂ ਆ।
हाँ
ਲੈ
ਮਜਨੂ ਆ ਇਹ।
हाँ
ਗੱਲ ਇਹ ਤੇਰੇ ਨਾਲ ਮੈਂ ਜਮਾਂ ਸਹਿਮਤ ਆ, ਇਹ ਗੱਲ ਨਾਲ ਮੈਂ ਸਹਿਮਤ ਆ ਤੇਰੀ ਨਾਲ।
ਕਹਿੰਦਾ ਨਾ ਛੋਟੇ ਦੀ ਪੂਛ ਵਾਲਾ ਫੜਦੀ ਤੇ ਰੋਜ਼ ਪਿਆਰ ਕਰੂਗਾ ਤੈਨੂੰ।
ਹਾਂ
ਉਹ ਵੱਡਾ ਤਾਂ ਮੇਰੇ ਵਾਲੀ ਦਿਲ ਚ ਰਹਿੰਦਾ ਵਰ ਦਿਹਾੜੀ। ਮੈਂ ਤਾਂ ਜਿੰਕੀ ਨੂੰ ਕਹਿ ਦਿੰਦੀ ਆ ਰਿਆ
घर वाले उसको बहुत कुट्टी की तेल लगा के।
ਬਹੁਤ ਕੁੱਟੇਗੀ ਮੇਰੇ ਦਾ ਘਰ
ਇਹਦੇ ਘਰ ਵਾਲੀ
हाँ डंडे से नहीं, ऐसे ऐसे।
ਵਾਲੀ ਹੈ ਨਹੀਂ, ਕੁੱਟੇਗੀ ਕੁੱਟੇਗੀ ਐ ਕਹ।
ਕੁੱਟੇਗੀ। ਅੱਛਾ
ਹਾਂ
ਯਾਰ, ਸਾਨੂੰ ਤਾਂ ਕੁੱਟਦੀ ਲੱਗਦੀ ਆ।
हाँ।
ਉਹ ਦੱਸ ਇਹਦਾ, ਇਹ ਕਹਿੰਦਾ ਮਜਨੂ ਆਏ। ਮੈਂ ਕਿਹਾ ਇਹ ਸਹਿਮਤ ਆ ਮੈਂ ਤੇਰੀ ਗੱਲ ਨਾਲ, ਇਹ ਤੇਰੀ ਗੱਲ ਨਾਲ ਮੈਂ ਸਹਿਮਤ ਆ।
ਠੀਕ ਆ, ਠੀਕ ਆ। ਹੁਣ ਤੁਹਾਡੇ ਰੌਣਕ ਮੇਲਾ ਲਾਵਾਂਗੇ।